ਵੋਟ ਪਾਉਣ ਤੋਂ ਬਾਅਦ ਜਿਹੜੀ ਉਂਗਲ ਨੂੰ ਲੋਕ ਬੜੇ ਸ਼ਾਨ ਦੇ ਨਾਲ ਕੈਮਰਿਆਂ ਦੇ ਸਾਹਮਣੇ ਦਿਖਾਉਂਦੇ ਹਨ ਕਿ ਮੇਰੀ ਉਂਗਲ 'ਤੇ ਵੋਟ ਪਾਉਣ ਤੋਂ ਬਾਅਦ ਨਿਸ਼ਾਨ ਲੱਗਿਆ, ਮੈਂ ਵੋਟ ਪਾ ਆਇਆ। ਪਰ ਜੇ ਇਸ ਨੂੰ ਸਿਆਣਪ ਦੇ ਨਾਲ, ਸਮਝਦਾਰੀ ਦੇ ਨਾਲ ਸਮਝੀਏ ਤਾਂ ਇਹ ਮਾਣ ਵਾਲੀ ਗੱਲ ਨਹੀਂ, ਇਹ ਬੇਇੱਜ਼ਤੀ ਵਾਲੀ ਗੱਲ ਹੈ, ਕਿਉਂਕਿ ਇਹ ਨਿਸ਼ਾਨ ਉਦੋਂ ਲਾਉਣੇ ਸ਼ੁਰੂ ਕੀਤੇ ਗਏ ਜਦੋਂ ਲੋਕਾਂ 'ਤੇ ਯਕੀਨ ਨਹੀਂ ਰਿਹਾ ਕਿ ਲੋਕ ਇੱਕ ਦੀ ਥਾਂ 'ਤੇ ਬਹੁਤ ਸਾਰੀਆਂ ਵੋਟਾਂ ਪਾ ਦਿੰਦੇ ਹਨ। ਤਾਂ ਪ੍ਰਸ਼ਾਸਨ ਨੇ ਇਸ ਦਾ ਇਹ ਹੱਲ ਕੱਢਿਆ, ਚੋਣ ਕਮਿਸ਼ਨ ਨੇ ਇਹ ਹੱਲ ਕੱਢਿਆ ਕਿ ਇੱਕ ਖਾਸ ਤਰ੍ਹਾਂ ਦਾ ਤਰਲ, ਖਾਸ ਤਰ੍ਹਾਂ ਦੀ ਸਿਆਹੀ ਵੋਟਰ ਦੇ ਉਂਗਲ 'ਤੇ ਨਿਸ਼ਾਨ ਲਾਇਆ ਜਾਵੇ, ਪਤਾ ਲੱਗ ਸਕੇ ਕਿ ਇਹਨੇ ਵੋਟ ਪਾਈ ਹੈ, ਇਹ ਦੁਬਾਰਾ ਦੁਬਾਰਾ ਵੋਟ ਨਾ ਪਾਵੇ। ਪਰ ਅੱਜ ਲੋਕ ਉਸ ਚੀਜ਼ ਨੂੰ ਮਾਣ ਦੇ ਨਾਲ ਵਿਖਾਉਂਦੇ ਹੈ, ਪਰ ਹੈ ਉਹ ਇਨਸਾਨਾਂ ਦੇ ਉੱਤੇ ਬੇਇਤਬਾਰੀ ਦਾ ਇੱਕ ਨਿਸ਼ਾਨ ਹੈ। ਵੇਖੋ, ਅੱਜ ਦਾ ਇਨਸਾਨ, ਪੜ੍ਹਿਆ ਲਿਖਿਆ ਇਨਸਾਨ ਬੇਵਕੂਫੀ ਵਾਲੇ ਕੰਮ ਕਰਦਾ ਹੈ। ਕੈਮਰੇ ਦੇ ਸਾਹਮਣੇ ਆਪਣੀਆਂ ਉਂਗਲਾਂ ਦੇ ਨਿਸ਼ਾਨ ਵੋਟ ਪਾਉਣ ਤੋਂ ਬਾਅਦ ਦਿਖਾਉਂਦਾ ਹੈ ਕਿ ਆਹ ਵੇਖੋ, ਮੇਰੀ ਵੋਟ ਉਂਗਲ 'ਤੇ ਸਿਆਹੀ ਲੱਗੀ ਹੋਈ ਹੈ, ਪਰ ਇਹ ਬੇਇਤਬਾਰੀ, ਬੇਯਕੀਨੀ ਹੋਣ ਦੀ ਨਿਸ਼ਾਨੀ ਹੈ।